ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਮੇਰੀਆਂ ਪਿਆਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਜਿਹੜੀਆਂ ਮੇਰੀਆਂ ਭੈਣਾਂ ਦੀ ਕੰਪਲੇਨ ਹੁੰਦੀ ਹੈ ਵੀ ਸਾਨੂੰ ਲੇਟ ਨਾਲ ਵੀਡੀਓ ਮਿਲਦੀ ਹੈ ਜੀ, ਉਹਨਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਨਾ ਹੀ ਬੈਲ ਆਈਕਨ ਬਟਨ ਪ੍ਰੈਸ ਕੀਤਾ। ਇਸ ਕਰਕੇ ਜਿਹੜੀ ਸਾਡੀ ਵੀਡੀਓ ਲੇਟ ਮਿਲਦੀ ਹੈ ਜੀ, ਉਦੋਂ ਤੱਕ ਜਿਹੜੇ ਸਾਡਾ ਸੂਟ ਹੁੰਦੇ ਆ ਜੀ ਉਹ ਕੁਛ ਕੁਛ ਰਹਿੰਦੇ ਆ, ਕੁਛ ਸੇਲ ਹੋ ਜਾਂਦੇ ਆ। ਇਸ ਕਰਕੇ ਮੇਰੇ ਭੈਣਾਂ ਨੂੰ ਬੇਨਤੀ ਹੈ ਕਿ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਮਸਲੀਨ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਮਸਲੀਨ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਪ੍ਰਾਈਸ ਲੈ ਕੇ ਆਏ ਸਿਰਫ ਤੁਹਾਡੇ ਵਾਸਤੇ 160 ਰੁਪਏ ਪਰ ਮੀਟਰ। 160 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ DASS ਬ੍ਰਾਂਡ ਦੀ ਮਸਲੀਨ ਮਿਲਣ ਵਾਲੀ ਹੈ। ਠੀਕ ਹੈ ਜੀ, ਬ੍ਰਾਂਡਡ ਮਸਲੀਨ ਰਹੂਗੀ, ਸਭ ਤਰ੍ਹਾਂ ਦੀ ਬ੍ਰਾਂਡਡ ਮਸਲੀਨ ਰਹਿਣ ਵਾਲੀ ਹੈ ਜੀ। ਦੇਖ ਸਕਦੇ ਹੋ ਤੁਸੀਂ, DASS ਬ੍ਰਾਂਡ ਦੀ ਰਹੂਗੀ ਮਸਲੀਨ। ਠੀਕ ਹੈ ਜੀ, DASS ਬ੍ਰਾਂਡ ਦੀ ਮਸਲੀਨ ਰਹੂਗੀ। ਸਟਾਫ ਰਹੂਗਾ ਬਹੁਤ ਹੀ ਫਾਈਨ। ਐਦਾਂ ਦਾ ਸਟਾਫ ਨਹੀਂ ਹੈਗਾ ਕਿ ਜਿਹੜਾ ਵੀ ਪਾਉਣ ਤੇ ਛਿੱਜ ਜੂਗਾ, ਜਿਵੇਂ ਆਪਾਂ ਕਹਿ ਦਿੰਦੇ ਨਾ ਮਸਲੀਨ ਵਾਲਾ ਸੂਟ ਛਿੱਜ ਜਾਂਦਾ, ਪਰ DASS ਬ੍ਰਾਂਡ ਦੀ ਮਸਲੀਨ ਐਦਾਂ ਦਾ ਸਟਾਫ ਨਹੀਂ ਹੈ ਕਿ ਛਿੱਜ ਜੂਗਾ। ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ। ਮਸਲੀਨ ਐਦਾਂ ਦਾ ਸਟਾਫ ਹੈ, ਤੁਸੀਂ ਗਰਮੀ ਦੇ ਵਿੱਚ ਵੀ ਇਹਨੂੰ ਵੇਅਰ ਕਰ ਸਕਦੇ ਹੋ ਤੇ ਸਰਦੀ ਵਿੱਚ ਵੀ ਇਹਨੂੰ ਵੇਅਰ ਕਰ ਸਕਦੇ ਹੋ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੌਫਟ ਵਾਲਾ ਸਟਾਫ ਹੁੰਦਾ, ਗਰਮੀ 'ਚ ਪਾਓ, ਸਰਦੀ 'ਚ ਪਾਓ, ਦੋਨੋਂ ਸੀਜ਼ਨ 'ਚ ਇਹ ਪੈਣ ਵਾਲਾ ਸਟਾਫ ਹੈ। ਠੀਕ ਹੈ ਜੀ, ਜਿਹੜੀਆਂ ਮੇਰੇ ਭੈਣਾਂ ਨੇ ਸਰਦੀ 'ਚ ਪਾਉਣਾ ਥੋੜੀ ਬਹੁਤੀ ਲਾਈਨਿੰਗ ਯੂਜ਼ ਕਰ ਲਓ, ਜਿਹਨੇ ਗਰਮੀ ਦੇ ਵਿੱਚ ਵੀ ਪਾਉਣਾ, ਸਰਦੀ ਦੇ ਵਿੱਚ ਵੀ ਪਾਉਣਾ, ਉਹ ਬਿਨਾਂ ਵਿਦਆਊਟ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ ਇਹ ਵਾਲੇ ਸੂਟ। ਪ੍ਰਿੰਟ ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਲੈ ਕੇ ਆਏ ਆ ਪ੍ਰਿੰਟ। ਪਹਿਲਾ ਪ੍ਰਿੰਟ ਦੇਖੋ, ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਕਲਰ ਜਿਹੜਾ ਕਲਰ ਕੈਮਰੇ 'ਚ ਹੈ ਸੇਮ ਇਹੀ ਕਲਰ ਹੈ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਕੱਟ ਰਹਿਣ ਵਾਲੀ ਹੈ ਕਾਫੀ ਜੀ ਇਹਦੇ ਵਿੱਚ, ਸ਼ਾਇਦ ਤੁਹਾਨੂੰ ਕੰਪਲੀਟ ਸੂਟ ਮਿਲ ਜੇ ਜੀ ਇਹ ਵਾਲੀ ਕੱਟ ਦਾ, ਪਰ ਅਸੀਂ ਨਾਪਿਆ ਨਹੀਂ ਪੀਸ, ਕਾਫੀ ਪੀਸ ਵੱਡਾ ਸੂਟ 4 ਜਾਂ 4.5 ਤੱਕ ਤਾਂ ਆਰਾਮ ਨਾਲ ਜੀ 4 ਤੱਕ ਹੋ ਸਕਦਾ ਇਹ ਵਾਲਾ ਪੀਸ। ਬੜਾ ਪਿਆਰਾ ਜਿਹਾ ਪੀਸ ਰਹਿਣਾ, ਕੰਪਲੀਟ ਸੂਟ ਵੀ ਬੜਾ ਪਿਆਰਾ ਲੱਗਣਾ, ਸ਼ਰਟ ਪੀਸ ਵੀ ਬੜੀ ਪਿਆਰੀ ਲੱਗਣੀ ਹੈ, ਕਲਰ ਵੀ ਬੜਾ ਪਿਆਰਾ ਜੀ। DASS ਬ੍ਰਾਂਡ ਦੀ ਰਹੂਗੀ ਮਸਲੀਨ। ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ, ਇਹ ਵੀ ਤੁਹਾਨੂੰ 4 ਮੀਟਰ ਤੱਕ ਸਟੱਫ ਮਿਲਣ ਵਾਲਾ ਜੀ। ਪ੍ਰਿੰਟ ਵੀ ਬੜਾ ਪਿਆਰਾ ਜੀ, ਸਾਰੇ ਪ੍ਰਿੰਟ ਹੀ ਬੜੇ ਪਿਆਰੇ ਜਿਹੇ ਲੈ ਕੇ ਆਏ ਆ, ਬੜੇ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਜੀ ਸਾਰੇ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਸ਼ਰਟ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹੂਗਾ ਇਹ ਵਾਲਾ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਪ੍ਰਾਈਸ ਰਹਿਣ ਵਾਲੀ ਪਹਿਲੇ ਸਿਰਫ 160 ਰੁਪਏ ਪਰ ਮੀਟਰ। 160 ਰੁਪਏ ਪਰ ਮੀਟਰ ਨਾਲ ਸਾਡੇ ਕੋਲ DASS ਬ੍ਰਾਂਡ ਦੀ ਮਸਲੀਨ ਬਾਏ ਕਰ ਸਕਦੇ ਹੋ ਜੀ। ਪ੍ਰਿੰਟ ਰਹਿਣ ਵਾਲੇ ਬੜੇ ਯੂਨੀਕ ਜਿਹੇ, ਬੜੇ ਪਿਆਰੇ ਜਿਹੇ ਡਿਜ਼ਾਈਨਿੰਗ ਜਿਹੇ ਪ੍ਰਿੰਟ ਰਹਿਣ ਵਾਲੇ ਆ।
ਠੀਕ ਹੈ ਜੀ, ਸਟਾਫ ਰਹਿਣ ਵਾਲਾ DASS ਬ੍ਰਾਂਡ ਦਾ ਮਸਲੀਨ ਦਾ ਸਟਾਫ ਹੈ, ਬਹੁਤ ਵਧੀਆ ਸਟਾਫ ਰਹਿਣ ਵਾਲਾ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਬੜਾ ਸੌਫਟ ਜਾਂ ਫਾਈਨ ਜਿਹਾ ਸਟਾਫ ਹੁੰਦਾ। ਵਿਦਆਊਟ ਲਾਈਨਿੰਗ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ ਤੇ ਲਾਈਨਿੰਗ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਲਾਈਨਿੰਗ ਲਗਾਉਣਾ ਉਹ ਲਗਾ ਸਕਦੇ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ DASS ਬ੍ਰਾਂਡ ਦੇ ਮਸਲੀਨ ਦੇ। ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਸ਼ਰਟ ਪੀਸ ਰਹਿਣ ਵਾਲੀ ਹੈ ਜੀ। ਪ੍ਰਿੰਟ ਬੜਾ ਪਿਆਰਾ ਜਿਹਾ, ਦੇਖੋ ਰੈਸਟ ਜਿਹਾ ਕਲਰ ਹੈ, ਰੈਸਟ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਇਹ 3.5 ਮੀਟਰ ਦਾ ਪੀਸ ਰਹਿਣ ਵਾਲਾ ਜੀ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਫੋਲਡ ਬਣ ਕੇ ਸ਼ਰਟ ਬਣਦੀ ਹੈ, ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਆ। ਪ੍ਰਿੰਟ ਵੀ ਬੜਾ ਪਿਆਰਾ ਤੇ ਕਲਰ ਵੀ ਬੜਾ ਪਿਆਰਾ, 3.5 ਮੀਟਰ ਦਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਰਟ ਪੀਸ ਰਹਿਣ ਵਾਲਾ ਹੈ, ਸ਼ਰਟ ਪੀਸ ਰਹਿਣ ਵਾਲਾ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਇਹ 2 ਮੀਟਰ ਦਾ ਪੀਸ ਹੈ ਜੀ। ਜਿਹੜੀਆਂ ਮੇਰੇ ਭੈਣਾਂ ਨੇ ਇਹ ਵਾਲਾ ਪੀਸ ਬਾਏ ਕਰਨਾ, 2 ਮੀਟਰ ਦਾ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਬਲੈਕ ਦੇ ਵਿੱਚ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ। ਐਦਾਂ ਦੀ ਪਿੰਕ ਜੀ ਬਾਟਮ ਲਗਾ ਕੇ ਜਾਂ ਲਾਈਟ ਜੀ ਗ੍ਰੀਨ ਜੀ ਬਾਟਮ ਲਗਾ ਕੇ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। DASS ਬ੍ਰਾਂਡ ਦੀ ਰਹੂਗੀ ਮਸਲੀਨ, 160 ਰੁਪਏ ਰਹਿਣ ਵਾਲੀ ਹੈ ਪਰ ਮੀਟਰ। ਇਹ ਵਾਲਾ ਦੇਖੋ ਕਲਰ ਚੈੱਕ ਕਰੋ ਜੀ, ਇਹ 3 ਮੀਟਰ ਦਾ ਪੀਸ ਹੈ ਜੀ। ਜਿਹੜੀਆਂ ਮੇਰੇ ਭੈਣਾਂ ਨੇ ਮਸਲੀਨ ਦੀ ਫਰੋਕ ਰੈਡੀ ਕਰਨੀ ਹੈ, ਉਹ ਵੀ ਬੜੀ ਪਿਆਰੀ ਜੀ ਫਰੋਕ ਰੈਡੀ ਹੁੰਦੀ ਹੈ, ਕਿਉਂਕਿ ਸਟਾਫ ਬੜਾ ਫਾਈਨ ਤੇ ਸੌਫਟ ਹੁੰਦਾ ਜੀ। ਬਹੁਤ ਪਿਆਰੀ ਫਰੋਕ ਰੈਡੀ ਹੁੰਦੀ ਹੈ ਜੀ, ਲੌਂਗ ਫਰੋਕ, 3 ਮੀਟਰ ਦਾ ਪੀਸ ਰਹਿਣ ਵਾਲਾ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਠੀਕ ਹੈ, ਜਿਹੜੀ ਮੇਰੀ ਭੈਣ ਨੂੰ ਪਸੰਦ ਹੈ ਸਾਡੇ ਕੋਲੋਂ ਬਾਏ ਕਰ ਸਕਦੀ ਹੈ। 160 ਰੁਪਏ ਪਰ ਮੀਟਰ ਦੇ ਨਾਲ ਰਹਿਣ ਵਾਲੇ ਇਹ ਵਾਲੇ ਪੀਸ। ਅਗਲਾ ਪ੍ਰਿੰਟ ਦੇਖੋ, ਇਹ ਕੋਟ ਸੈੱਟ ਵਾਸਤੇ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਕੋਟ ਸੈੱਟ ਵਾਸਤੇ ਜਾਂ ਸ਼ਰਟ ਪੀਸ ਬਣਾਓ, ਕੁਝ ਵੀ ਬਣਾਓ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, 3 ਮੀਟਰ ਦਾ ਸ਼ਾਇਦ ਰਹਿਣ ਵਾਲਾ ਇਹ ਪੀਸ। ਠੀਕ ਹੈ ਜੀ, 3 3.5 ਮੀਟਰ ਦਾ ਪੀਸ ਰਹਿਣ ਵਾਲਾ ਹੈ। ਅਗਲਾ ਦੇਖੋ ਪ੍ਰਿੰਟ ਜੀ, ਇਹ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ, DASS ਬ੍ਰਾਂਡ ਦੀ ਮਸਲੀਨ ਹੈ ਜੀ। ਇਹ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲੂਗਾ ਜੀ। 5 ਮੀਟਰ ਤੱਕ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ, ਕੰਪਲੀਟ ਸੂਟ ਮਿਲਣ ਵਾਲਾ ਜੀ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ ਇਹਦਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਰਟ ਪੀਸ ਮਿਲਣ ਵਾਲਾ, DASS ਬ੍ਰਾਂਡ ਦੀ ਮਸਲੀਨ ਹੈ। 160 ਰੁਪਏ ਪਰ ਮੀਟਰ ਰਹਿਣ ਵਾਲੀ ਹੈ ਪ੍ਰਾਈਸ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ।
ਇਹ ਦੇਖੋ ਜੀ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ, ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹ ਦੇਖੋ ਜੀ, ਜਿਹੜੇ ਵੀ ਸੇਮ ਕਲਰ ਆ ਰਿਹਾ ਕੈਮਰੇ 'ਚ, ਜਿੱਦਾਂ ਦਾ ਕਲਰ ਹੈ ਸੇਮ ਕਲਰ ਆ ਰਿਹਾ। ਦੇਖੋ ਇਹ ਵੀ ਕਿੰਨਾ ਪਿਆਰਾ ਕਲਰ ਹੈ ਜੀ। ਠੀਕ ਹੈ ਜੀ, 3.25 ਮੀਟਰ ਦਾ ਪੀਸ ਰਹਿਣ ਵਾਲਾ, ਬੜਾ ਪਿਆਰਾ ਜਿਹਾ ਕਲਰ ਹੈ। ਸੂਟ ਵੀ ਬਣ ਸਕਦਾ ਤੁਹਾਡਾ, ਕਿਉਂਕਿ ਹੈਵੀ ਬਾਟਮ ਆਪਾਂ ਨਹੀਂ ਪਾਉਂਦੇ, ਸਟ੍ਰੇਟ ਬਾਟਮ ਪਾਉਣੇ ਆ। ਠੀਕ ਹੈ ਜੀ, ਇਹ 1.5 ਮੀਟਰ, ਇਹ 2 1.75 ਮੀਟਰ ਦਾ ਪੀਸ ਹੈ ਜੀ। ਜਿਹੜੀ ਮੇਰੀ ਭੈਣ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੀ ਹੈ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਸੂਟ ਬਣਾਓ ਉਹ ਵੀ ਬੜਾ ਵਧੀਆ ਬਣਨਾ, ਸ਼ਰਟ ਪੀਸ ਬਣਾਓ ਉਹ ਵੀ ਬਹੁਤ ਸੋਹਣਾ ਬਣਨਾ, ਕੋਟ ਸੈੱਟ ਵੀ ਬੜਾ ਸੋਹਣਾ ਜਿਹਾ ਰੈਡੀ ਹੋਣਾ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਅਗਲੀ ਪ੍ਰਿੰਟਿੰਗ ਚੈੱਕ ਕਰੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟ ਵਾਲਾ ਸੂਟ ਰਹਿਣ ਵਾਲਾ। ਪੂਰਾ ਕੰਪਲੀਟ ਸੂਟ ਵੀ ਲੈ ਸਕਦੇ ਹੋ ਸਾਡੇ ਕੋਲੋਂ, ਕੰਪਲੀਟ ਸੂਟ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹਦਾ। ਠੀਕ ਹੈ ਜੀ, ਇਹ ਵੀ ਕੰਪਲੀਟ ਸੂਟ ਲੈ ਸਕਦੇ ਹੋ, ਸ਼ਾਇਦ 4 ਮੀਟਰ 4.5 ਮੀਟਰ ਤੱਕ ਦੀ ਕੱਟ ਰਹਿਣ ਵਾਲੀ ਹੈ। ਕਲਰ ਵੀ ਬੜਾ ਪਿਆਰਾ ਜਿਹਾ, ਵਿਦਆਊਟ ਲਾਈਨਿੰਗ ਤੁਸੀਂ ਬਣਾ ਸਕਦੇ ਹੋ ਸੂਟ। ਸਟੱਫ ਬੜਾ ਪਿਆਰਾ, ਗਾਰੰਟੀ ਵਾਲਾ ਸਟੱਫ ਹੈ, ਕੋਈ ਵੀ ਛਿੱਜਣ ਵਾਲਾ ਸਟੱਫ ਨਹੀਂ ਹੈਗਾ ਵੀ ਤੁਹਾਡੇ ਪਾਏ ਤੋਂ ਇਹ ਵਾਲਾ ਸਟੱਫ ਛਿੱਜੂਗਾ, ਕਿਉਂਕਿ ਮਸਲੀਨ ਦੀ ਕਈ ਵਾਰੀ ਹੁੰਦਾ ਵੀ ਛਿੱਜ ਜਾਂਦੀ, ਪਰ ਇਹ DASS ਬ੍ਰਾਂਡ ਦੀ ਮਸਲੀਨ ਹੈ ਵੀ ਕਿਸੇ ਪਾਸੇ ਛਿੱਜਣ ਵਾਲਾ ਸਟੱਫ ਨਹੀਂ ਹੈ। ਬਲੈਕ ਬੇਸ ਦੇ ਵਿੱਚ ਇਹ ਵਾਲਾ ਪ੍ਰਿੰਟ ਮਿਲੂਗਾ, ਸ਼ਰਟ ਪੀਸ ਮਿਲਣ ਵਾਲਾ। ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਸਾਰੀ ਪ੍ਰਿੰਟਿੰਗ ਤੁਹਾਨੂੰ ਯੂਨੀਕ ਜੀ ਮਿਲਣ ਵਾਲੀ ਇਹਨਾਂ ਵਿੱਚ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਤੁਹਾਨੂੰ ਮਿਲੂਗਾ ਪੂਰਾ ਕੰਪਲੀਟ ਸੂਟ, ਕੰਪਲੀਟ ਸੂਟ ਮਿਲਣ ਵਾਲਾ ਜੀ। DASS ਬ੍ਰਾਂਡ ਦੀ ਮਸਲੀਨ ਹੈ, ਕੰਪਲੀਟ ਸੂਟ ਮਿਲਣ ਵਾਲਾ ਜੀ। ਠੀਕ ਹੈ ਜੀ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਸਰਦਾਰੀ ਜਿਹਾ ਸੂਟ ਰੈਡੀ ਹੋਣਾ ਬਣ ਕੇ ਵਾਲਾ। ਠੀਕ ਹੈ ਜੀ, ਸਰਦਾਰੀ ਸੂਟ ਰੈਡੀ ਹੋਣਾ ਬਣ ਕੇ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹ 1.75 ਮੀਟਰ ਦਾ ਪੀਸ ਹੈ ਜੀ, 1.75 ਮੀਟਰ ਦਾ ਪੀਸ ਰਹਿਣ ਵਾਲਾ ਜੀ। ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਬੜਾ ਪਿਆਰਾ। ਇਹ ਫਿਰ ਅੰਬਾਂ ਵਾਲਾ ਪ੍ਰਿੰਟ ਆ ਗਿਆ ਜੀ। ਠੀਕ ਹੈ ਜੀ, ਇਹ ਵੀ ਕਾਫੀ ਕੱਟ ਹੈ, ਸ਼ਾਇਦ 3 3.5 4 ਮੀਟਰ ਦਾ ਕੱਟ ਹੋਣ ਵਾਲੀ ਹੈ। ਪੂਰਾ ਕੰਪਲੀਟ ਸੂਟ ਮਿਲੂਗਾ ਜੀ, ਦੋ ਪੀਸਾਂ ਦੇ ਵਿੱਚ ਹੈ ਸਾਡੇ ਕੋਲੇ, ਪੂਰਾ ਕੰਪਲੀਟ ਸੂਟ ਲੈ ਸਕਦੇ ਹੋ ਇਹ ਵਾਲਾ ਤੁਸੀਂ।
ਇਹ ਵਾਲਾ ਦੇਖੋ ਜੀ, ਵਾਈਨ ਸ਼ੇਡ ਦੇ ਵਿੱਚ 2.25 ਮੀਟਰ ਦਾ ਪੀਸ ਰਹਿਣ ਵਾਲਾ। ਠੀਕ ਹੈ ਜੀ, ਐਦਾਂ ਦੇ ਮੌਸਮ ਦੇ ਵਿੱਚ ਐਦਾਂ ਦੇ ਥੋੜ੍ਹੇ ਜਿਹੇ ਡਾਰਕ ਜਿਹੇ, ਬਰਾਈਟ ਜਿਹੇ ਕਲਰ ਬੜੇ ਪਿਆਰੇ ਲੱਗਦੇ ਆ ਪਾਏ। ਵਾਈਨ ਸ਼ੇਡ ਦੇ ਵਿੱਚ ਹੈ, 2.25 ਮੀਟਰ ਦਾ ਪੀਸ ਹੈ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਮਸਟਰਡ ਸ਼ੇਡ ਦੇ ਵਿੱਚ ਹੈ, ਸਕਿਨ ਸ਼ੇਡ ਦੇ, ਸੌਰੀ, ਸਕਿਨ ਸ਼ੇਡ ਵਿੱਚ ਹੈ, ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਵੀ ਵਾਈਨ ਸ਼ੇਡ ਵਿੱਚ ਹੈ, ਕਲਰ ਬੜਾ ਪਿਆਰਾ, ਪ੍ਰਿੰਟ ਬੜਾ ਪਿਆਰਾ। ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਬੜਾ ਪਿਆਰਾ ਲੱਗਦਾ ਇਹ ਵਾਲਾ ਵਾਈਨ ਸ਼ੇਡ ਦੇ ਸੂਟ ਵੇਅਰ ਕੀਤਾ ਹੋਇਆ। ਬਲੈਕ ਬੇਸ ਦੇ ਵਿੱਚ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਲੈਕ ਬੇਸ ਵਿੱਚ ਕੰਪਲੀਟ ਸੂਟ ਲੈ ਸਕਦੇ ਹੋ ਜੀ। ਹੌਟ ਪਿੰਕ ਕਲਰ, ਪ੍ਰਿੰਟ ਦੇਖੋ, ਪ੍ਰਿੰਟ ਵੀ ਬੜਾ ਪਿਆਰਾ, ਕਲਰ ਵੀ ਬੜਾ ਪਿਆਰਾ। ਠੀਕ ਹੈ ਜੀ, 3.5 ਮੀਟਰ ਤੱਕ ਰਹਿਣ ਵਾਲਾ ਸਟੱਫ ਜੀ, 3.5 ਮੀਟਰ ਤੱਕ। ਇਹ 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਯੂਨੀਕ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਨਿਊ ਜਿਹੀ ਸ਼ੇਡ 'ਚ ਕਲਰ ਰਹਿਣ ਵਾਲਾ ਹੈ। 2.5 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ। ਪ੍ਰਿੰਟ ਬੜਾ ਪਿਆਰਾ ਜਿਹਾ, ਦੇਖ ਸਕਦੇ ਹੋ ਤੁਸੀਂ ਇਹਦਾ ਪ੍ਰਿੰਟ ਕਿੱਦਾਂ ਦੀ ਪ੍ਰਿੰਟਿੰਗ ਹੈ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵੀ ਪੀਲੇ ਕਲਰ ਦੇ ਵਿੱਚ ਤੁਸੀਂ ਲੈ ਸਕਦੇ ਹੋ, ਕਲਰ ਬੜਾ ਪਿਆਰਾ ਤੇ ਪ੍ਰਿੰਟ ਵੀ ਬੜਾ ਪਿਆਰਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ, ਦੇਖ ਸਕਦੇ ਹੋ ਤੁਸੀਂ। ਪੂਰਾ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ, ਕੰਪਲੀਟ ਸੂਟ ਲੈ ਸਕਦੇ ਹੋ ਜੀ। 2.5 ਮੀਟਰ ਦੀ ਕੱਟ ਵਿੱਚ ਰਹੂਗਾ ਇਹ ਵਾਲਾ ਪੀਸ। ਯੂਨੀਕ ਜਿਹੀ ਪ੍ਰਿੰਟਿੰਗ ਹੈ, ਬੜੀ ਪਿਆਰੀ ਜੀ, ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ, ਪ੍ਰਿੰਟ ਬੜਾ ਪਿਆਰਾ ਜਿਹਾ, 3.5 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਜੀ। ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੈ ਜੀ। 3.75 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਜੀ। ਜਿਹੜੀ ਮੇਰੀ ਭੈਣ ਦਾ 4 ਮੀਟਰ ਤੱਕ ਸੂਟ ਬਣਦਾ ਜੀ, ਆਰਾਮ ਨਾਲ ਇਹ ਵਾਲਾ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ। ਸਰਦਾਰੀ ਸੂਟ ਰਹਿਣ ਵਾਲਾ, ਕਲਰ ਬੜਾ ਪਿਆਰਾ, ਲੁੱਕ ਵੀ ਬੜੀ ਪਿਆਰੀ ਜੀ ਰਹਿਣ ਵਾਲੀ ਹੈ। DASS ਬ੍ਰਾਂਡ ਦੀ ਮਸਲੀਨ ਹੈ, 160 ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਦੇਖੋ ਜੀ, ਪ੍ਰਿੰਟ ਦੇਖੋ, ਯੂਨੀਕ ਜਿਹੀ ਪ੍ਰਿੰਟਿੰਗ ਹੈ, ਬੜੀ ਪਿਆਰੀ ਜੀ। ਡਬਲ ਸ਼ੇਡ ਦੁਪੱਟਾ ਕਰਾਓ, ਲੈਸ ਲਗਾ ਕੇ ਡਿਜ਼ਾਈਨਿੰਗ ਕਰੋ, ਬੜੀ ਪਿਆਰੀ ਜੀ ਡਿਜ਼ਾਈਨਿੰਗ ਰੈਡੀ ਹੋਣੀ ਹੈ। ਇਹ ਵੀ ਔਰੰਜ ਰੈਸਟ ਕਲਰ ਹੈ ਜੀ, ਰੈਸਟ ਕਲਰ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪੀਸ ਹੈ। 2.5 ਮੀਟਰ ਦੇ ਵਿੱਚ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਜੀ ਇਹਦੀ। 2.5 ਮੀਟਰ ਦੇ ਵਿੱਚ ਸ਼ਰਟ ਪੀਸ ਮਿਲਣ ਵਾਲਾ ਜੀ, ਦੇਖ ਸਕਦੇ ਹੋ ਜੀ ਪ੍ਰਿੰਟਿੰਗ।
ਇਹ ਵਾਲਾ ਪ੍ਰਿੰਟ ਦੇਖੋ, ਮਾਰਬਲ ਪ੍ਰਿੰਟ ਦੇ ਵਿੱਚ ਹੈ ਜੀ। ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਡਿਜ਼ਾਈਨਿੰਗ ਬੜੀ ਪਿਆਰੀ ਜੀ ਹੈ। 3 ਮੀਟਰ ਤੱਕ, 3.5 ਮੀਟਰ ਤੱਕ ਪੀਸ ਰਹਿਣ ਵਾਲਾ ਜੀ, 3 ਮੀਟਰ ਤੱਕ ਪੀਸ ਰਹਿਣ ਵਾਲਾ ਜੀ ਇਹ ਵਾਲਾ। ਇਹ ਵਾਲਾ ਦੇਖੋ ਜੀ ਪ੍ਰਿੰਟ, ਕਲਰ ਦੇਖੋ, ਬੜਾ ਪਿਆਰਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਹੈ। ਪ੍ਰਿੰਟ ਵੇਖੋ, ਬੜਾ ਪਿਆਰੀ ਜੀ ਪ੍ਰਿੰਟਿੰਗ ਹੈ। ਸ਼ਰਟ ਪੀਸ ਰਹਿਣ ਵਾਲਾ ਜੀ, ਸ਼ਰਟ ਪੀਸ ਰਹਿਣ ਵਾਲਾ ਜੀ ਵਾਲਾ। ਇਹ ਵਾਲਾ ਪੀਸ ਚੈੱਕ ਕਰੋ, ਲਾਈਟ ਜਿਹਾ ਸ਼ੇਡ ਹੈ ਗ੍ਰੇ ਸ਼ੇਡ ਦੇ ਵਿੱਚ ਤੇ ਪ੍ਰਿੰਟ ਵੀ ਦੇਖ ਸਕਦੇ ਹੋ, ਯੂਨੀਕ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਯੂਨੀਕ ਜਿਹਾ ਪ੍ਰਿੰਟ ਹੈ। ਜਿਹੜਾ ਪੀਸ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ 4 ਮੀਟਰ ਦਾ ਪੀਸ ਮਿਲੂਗਾ ਜੀ ਤੁਹਾਨੂੰ, ਜੇ ਪੂਰਾ ਕੰਪਲੀਟ ਸੂਟ ਬਣ ਸਕਦਾ ਤੁਹਾਡਾ। 4 ਮੀਟਰ ਦੇ ਵਿੱਚ ਮਿਲਣ ਵਾਲਾ ਸਟੱਫ ਹੈ ਜੀ, ਦੇਖ ਸਕਦੇ ਹੋ ਤੁਸੀਂ। 4 ਮੀਟਰ ਤੱਕ ਤੁਹਾਨੂੰ ਇਹ ਵਾਲਾ ਪੀਸ ਮਿਲਣ ਵਾਲਾ। ਪ੍ਰਿੰਟ ਬੜਾ ਪਿਆਰਾ ਜਿਹਾ। ਸਾਰੇ ਜਿਹੜੇ ਪੀਸ ਤੁਹਾਡੇ ਵਾਸਤੇ ਲੈ ਕੇ ਆਏ ਸੀ, ਉਹ ਲੈ ਕੇ ਆਏ ਸੀ ਅਸੀਂ ਮਸਲੀਨ ਦੇ ਵਿੱਚ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਸੀਗੇ ਮਸਲੀਨ ਦੇ ਵਿੱਚ। DASS ਬ੍ਰਾਂਡ ਦੀ ਮਸਲੀਨ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, 160 ਰੁਪਏ ਪਰ ਮੀਟਰ ਲੈ ਕੇ ਆਏ ਤੁਹਾਡੇ ਵਾਸਤੇ ਪ੍ਰਾਈਸ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ, ਸਾਡੀ ਲੋਕੇਸ਼ਨ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਹੁੰਦੀ ਹੈ ਜੀ, ਤਾਂ ਤੁਸੀਂ ਮੇਰੀ ਲੋਕੇਸ਼ਨ ਦੇਖ ਕੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਲੈ ਸਕਦੇ ਹੋ। ਜਿਹੜੀਆਂ ਮੇਰੇ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਉਹ ਸਾਡਾ ਜਿਹੜਾ ਐਡਰੈਸ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਠੀਕ ਹੈ ਜੀ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ ਆਉਣਾ ਪਊਗਾ। ਠੀਕ ਹੈ ਜੀ, ਅਮਰ ਪੈਟਰੋਲ ਪੰਪ ਵਾਲੀ ਸਾਈਡ ਆਉਣਾ ਪਊਗਾ। ਪੁਲ ਉਤਰਨ ਸਾਰ ਤੁਸੀਂ ਪੁਲ ਦੇ ਅੰਦਰ ਨੂੰ ਆਉਣਾ ਜੀ, ਅਮਰ ਪੈਟਰੋਲ ਪੰਪ ਵਾਲੀ ਸਾਈਡ ਤੁਹਾਨੂੰ ਉੱਥੇ ਇੱਕ ਟਾਇਰਾਂ ਵਾਲੀ ਦੁਕਾਨ ਮਿਲਣੀ ਹੈ ਜੀ। ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜਿੱਥੇ ਗਲੀ ਖਤਮ ਹੋਊਗੀ ਜੀ, ਉੱਥੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਹਾਨੂੰ ਪੁਲ ਨੂੰ ਕ੍ਰਾਸ ਨਹੀਂ ਕਰਨਾ, ਤੁਸੀਂ ਅਮਰ ਪੈਟਰੋਲ ਪੰਪ ਵਾਲੀ ਸਾਈਡ ਆਉਣਾ ਜੀ। ਉਹ ਵਾਲੀ ਸਾਈਡ ਤੁਸੀਂ ਪੁਲ ਦੇ ਅੰਦਰ ਨੂੰ ਆ ਕੇ ਥੋੜ੍ਹਾ ਜਿਹਾ ਅੱਗੇ ਆਓਗੇ, ਫਸਟ ਗਲੀ ਵਿੱਚ ਐਂਟਰ ਕਰੋਗੇ, ਨਾਲ ਇੱਕ ਟਾਇਰਾਂ ਵਾਲੀ ਦੁਕਾਨ ਆਉਣੀ ਹੈ, ਜਿਹਦੇ ਨਾਲ ਵਾਲੀ ਗਲੀ ਹੈ ਜਿਹੜੀ, ਉਹ ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ ਹੋਊਗਾ Waheguru Cloth House. ਜਿੱਥੇ ਗਲੀ ਖਤਮ ਹੋਣੀ ਹੈ ਜੀ, ਉੱਥੇ ਸਾਡੀ ਸ਼ਾਪ ਹੈ। ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਧੰਨਵਾਦ ਜੀ।